ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਇਹ ਮੇਰੀ ਫਸਟ Video ਆ। ਸੋ ਫਸਟ Video ਮੈਂ ਆਪਣੇ ਗੁਰਦੁਆਰਾ ਸਾਹਿਬ ਤੋਂ ਮੈਂ ਸ਼ੁਰੂ ਕਰਨ ਜਾ ਰਿਹਾ ਵਾਂ। ਤਾਂ ਅਸੀਂ ਚੱਲੇ ਹਾਂ ਜੀ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ, ਤੇ ਨਾਲ ਨਾਲ ਤੁਹਾਨੂੰ ਹਿਸਟਰੀ ਵੀ ਸਾਰੀ ਦੱਸਾਂਗੇ ਗੁਰਦੁਆਰਾ ਸਾਹਿਬ ਦੀ। ਆਓ ਚੱਲੀਏ। ਹੁਣ ਅਸੀਂ ਨਿਕਲ ਚੁੱਕੇ ਹਾਂ ਜੀ ਘਰੋਂ।
ਕਿੱਥੇ ਟੰਗ ਕਿੱਥੇ ਟੰਗੀ ਹੈ ਨਾ ਪਾਪਾ? ਪਾਪਾ,
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਜੀ। ਤੇ ਇਸ ਤੋਂ ਬਾਅਦ ਪਹਿਲਾਂ ਅਸੀਂ ਗੱਡੀ ਲਾਵਾਂਗੇ ਪਾਰਕਿੰਗ ਦੇ ਵਿੱਚ, ਤੇ ਪਾਰਕ ਕਰਕੇ ਫਿਰ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਜਾਵਾਂਗੇ।
ਟੋਟ ਵੇਖ ਕਿੰਨਾ ਥੱਲੇ ਡਿੱਗਿਆ ਏ। ਹੋਰ ਮੈਂ ਵੇਖਿਆ ਨਹੀਂ।
ਇਹ ਹਰ ਮਹੀਨੇ ਇੱਥੇ ਪੰਚਮੀ ਮਨਾਈ ਜਾਂਦੀ ਹੈ ਜੀ। ਸੰਗਤਾਂ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਜੀ। ਤੇ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਜੀ, ਉਹ ਆਪਣੀਆਂ ਪੰਚਮੀਆਂ ਸੁੱਖ ਲੈਂਦਾ ਜੀ। ਕੋਈ ਛੇ ਸੁੱਖ ਲੈਂਦਾ, ਕੋਈ ਬਾਰਾਂ ਸੁੱਖ ਲੈਂਦਾ, ਤੇ ਉਹਨਾਂ ਘਰ ਸੰਤਾਨ ਪੈਦਾ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਕਰਾਵਾਂਗੇ ਅਸੀਂ ਜੋੜੇ ਜਮ੍ਹਾਂ, ਤੇ ਫਿਰ ਹੁੰਨੇ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ। ਤੇ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਕਰਾਂਗੇ ਇਸ਼ਨਾਨ। ਇਸ਼ਨਾਨ ਕਰਕੇ ਫਿਰ ਟੇਕਾਂਗੇ ਮੱਥਾ ਜੀ। ਇਹ ਬਾਹਰ ਵਾਲਾ ਪਾਸਾ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਤੇ ਸਭ ਤੋਂ ਪਹਿਲਾਂ ਹੁਣ ਕਰੀਏ ਇਸ਼ਨਾਨ। ਇਸ਼ਨਾਨ ਕਰ ਲਿਆ ਜੀ, ਤੇ ਅੱਜ ਥੋੜ੍ਹੀ ਕੁ ਧੁੱਪ ਵੀ ਨਿਕਲੀ ਹੋਈ ਹੈ ਪੰਚਮੀ ਵਾਲੇ ਦਿਨ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਸੋਹਣੀ ਲੱਗ ਰਹੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਫਿਰ ਅਸੀਂ ਕਰਵਾਇਆ ਪ੍ਰਸ਼ਾਦ। ਤੇ ਇੱਥੇ ਜਿਨ੍ਹਾਂ ਨੇ ਆਪਣੀ ਝੋਲੀ ਦੇ ਵਿੱਚ ਫਲ ਪਵਾਉਣਾ ਹੁੰਦਾ ਤਾਂ ਉਹ ਅਰਦਾਸ ਕਰਵਾ ਕੇ ਆਪਣੀ ਝੋਲੀ ਦੇ ਵਿੱਚ ਫਲ ਪਵਾ ਲੈਂਦੇ ਨੇ।
ਫੇਰ ਆਉਂਗਾ। ਮਾ ਮੰਮਾ, ਮੰਮਾ।
ਇਹ ਖੂਹ ਜੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਵੱਲੋਂ ਖੇਤੀਯੋਗ ਪਾਣੀ ਦੀ ਘਾਟ ਕਰਕੇ ਸੁੱਕ ਰਹੀਆਂ ਫਸਲਾਂ ਦੇ ਹੋ ਰਹੇ ਨੁਕਸਾਨ ਯੋਗ ਹੱਲ ਕਰਨ ਲਈ ਬੇਨਤੀ ਕੀਤੀ ਗਈ। ਉਹਨਾਂ ਦਿਨਾਂ ਵਿੱਚ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਤੇ ਮਾਤਾ ਗੰਗਾ ਜੀ ਦੇ ਕੁੱਖੋਂ ਲੰਮੇ ਅਰਸੇ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਗੁਰੂ ਹਰਗੋਬਿੰਦ ਸਿੰਘ ਜੀ ਦੇ ਜਨਮ ਦੀ ਖੁਸ਼ੀ ਵਿੱਚ ਅਤੇ ਫਸਲਾਂ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਲਈ ਇਸ ਪਵਿੱਤਰ ਦੀ ਖੁਦਾਈ ਕਰਵਾਈ ਗਈ ਤੇ ਪੰਚਮ ਪਾਤਸ਼ਾਹ ਜੀ ਵੱਲੋਂ ਇੱਕ ਹੀ ਖੂਹ ਵਿੱਚ ਛੇ ਹਰਟਾਂ ਯਾਨੀ ਕਿ ਛੇ ਮਹਾਲਾਂ ਪਾ ਕੇ ਚਲਾਇਆ ਗਿਆ। ਇਸ ਨਾਲ ਇਲਾਕਾ ਹਰਿਆ ਭਰਿਆ ਹੋਇਆ ਤੇ ਸੰਗਤਾਂ ਨਿਹਾਲ ਹੋਈਆਂ। ਇੱਥੇ ਛੇ ਹਰਟਾਂ ਵਾਲੇ ਖੂਹ ਚਲਾਉਣ ਕਰਕੇ ਹੀ ਇਸ ਨਗਰ ਅਤੇ ਗੁਰਦੁਆਰਾ ਸਾਹਿਬ ਦਾ ਨਾਂ ਛੇਹਰਟਾ ਸਾਹਿਬ ਪਿਆ।
ਕਰਕੇ ਖੁਸ਼ ਹੁੰਦਾ ਹੈ ਹੈ ਕਰਦੀ ਸੁਣੀ ਲੁਕਾਈ ਨੂੰ ਗੁਰੂ ਨਾਨਕ ਸਾਹਿਬ ਨੇ ਸੁਣਿਆ।
ਇਹ ਹੈ ਜੀ ਹਰ ਮਹੀਨੇ ਆਉਣ ਵਾਲੀ ਪੰਚਮੀ ਦਾ ਵੇਰਵਾ, ਨੋਟ ਕਰ ਲਓ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਰਿਓ ਆਨ ਸ੍ਰੀ ਨਾਨਕ ਰੂਪ, ਗੁਰ ਸਿੱਖੀ ਉਪਜਾਏ ਅਨੂਪ, ਤਖਤ ਸਾਹੀ।
ਲਓ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ, ਤੇ ਜੇ ਕੋਈ ਵੀਡੀਓ ਦੇ ਵਿੱਚ ਕੋਈ ਦੱਸਣ ਦੇ ਵਿੱਚ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰ ਦੇਣਾ, ਤੇ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।